ਵੱਡਾ ਹਾਦਸਾ ਵਾਪਰਿਆ ਹੈ, ਛੇ ਲੋਕਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅ, ਇੱਕ ਹੀ ਕਾਰ ਦੇ ਵਿੱਚ ਸਵਾਰ ਹੋ ਕੇ ਇਹ ਲੋਕ ਕਿਤੇ ਜਾ ਰਹੇ ਸੀ ਔਰ ਇਸੇ ਦੌਰਾਨ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਵਿੱਚ ਜੀਜੇ ਸਾਲੇ ਸਣੇ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਹਿਮਾਚਲ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਹਿਮਾਚਲ ਦੇ ਵਿੱਚ ਚੁਰਾਹ ਇਲਾਕੇ ਦੇ ਵਿੱਚ ਇਹ ਇੱਕ ਕਾਰ ਡੂੰਘੀ ਖੱਡ ਵਿੱਚ ਡਿੱਗ ਗਈ, ਜਿਸ ਵਿੱਚ ਛੇ ਲੋਕ ਸਵਾਰ ਸੀ ਔਰ ਛੇ ਦੇ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਤੀਸਾ ਦੇ ਚਨਵਾਸ ਇਲਾਕੇ ਦੇ ਵਿੱਚ ਹਾਦਸਾ ਵਾਪਰਿਆ ਔਰ ਕਾਰ ਸੜਕ ਤੋਂ ਉਤਰ ਕੇ ਤਕਰੀਬਨ ਪੰਜ ਸੌ ਮੀਟਰ ਡੂੰਘੀ ਖੱਡ ਦੇ ਵਿੱਚ ਡਿੱਗ ਗਈ, ਜਿਸ ਦੇ ਵਿੱਚ ਅ, ਕਾਰ ਦੇ ਵਿੱਚ ਦੋ ਬੱਚੇ ਜੋ ਸਵਾਰ ਸੀ, ਦੋ ਔਰਤਾਂ ਤੇ ਦੋ ਪੁਰਸ਼ਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਅ, ਆਪਸ ਵਿੱਚ ਜੀਜਾ ਸਾਲਾ ਸੀ ਔਰ ਅ, ਇਹਨਾਂ ਦੇ ਵਿੱਚੋਂ ਇੱਕ ਦੀ ਪਤਨੀ ਅਤੇ ਬੱਚੇ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਅ, ਚਨਵਾਸ ਦੇ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਸੀ ਰਾਜੇਸ਼, ਜੋ ਕਿ ਆਪਣੀ ਧੀ ਜਿਸ ਦੀ ਉਮਰ ਸਤਾਰਾਂ ਸਾਲ ਸੀ ਔਰ ਪੁੱਤਰ ਜਿਸ ਦੀ ਉਮਰ ਕੀ ਅ, ਪੰਦਰਾਂ ਸਾਲ ਸੀ, ਤਾਂ ਉਹਨਾਂ ਨੂੰ ਬਨੀ ਖੇਤ ਤੋਂ ਲੈ ਕੇ ਘਰ ਵਾਪਸ ਆ ਰਿਹਾ ਸੀ ਔਰ ਇਸੇ ਦੌਰਾਨ ਅ, ਕਾਰ ਦੇ ਵਿੱਚ ਉਸ ਦੀ ਪਤਨੀ ਅਤੇ ਉਸ ਦਾ ਸਾਲਾ ਵੀ ਸਵਾਰ ਸੀ ਔਰ ਇਸ ਤੋਂ ਇਲਾਵਾ ਪਿੰਡ ਦਾ ਇੱਕ ਹੋਰ ਵਿਅਕਤੀ ਅ, ਜਿਸ ਦੇ ਵੱਲੋਂ ਲਿਫਟ ਲਈ ਗਈ ਸੀ, ਤਾਂ ਉਹ ਵੀ ਕਾਰ ਦੇ ਵਿੱਚ ਸਵਾਰ ਸੀ, ਪਰ ਨਹੀਂ ਪਤਾ ਸੀ ਕਿ ਇਹ ਕਾਰ ਇਹਨਾਂ ਛੇਆਂ ਲੋਕਾਂ ਦੇ ਕਾਲ ਬਣ ਜਾਵੇਗੀ ਔਰ ਇਸ ਤਰੀਕੇ ਦੇ ਨਾਲ ਦਰਦਨਾਕ ਮੌਤ ਇਹਨਾਂ ਨੂੰ ਆਵੇਗੀ। ਤਾਂ ਪੰਜ ਸੌ ਮੀਟਰ ਡੂੰਘੀ ਖੱਡ ਦੇ ਵਿੱਚ ਇਹ ਕਾਰ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਬੱਚਿਆਂ ਸਣੇ ਛੇ ਦੇ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਚੀਕ ਚਿਹਾੜਾ ਅ, ਮੱਚਦਾ ਹੈ ਜਦੋਂ ਕਾਰ ਡੂੰਘੀ ਖੱਡ ਦੇ ਵਿੱਚ ਡਿੱਗਦੀ ਹੈ ਔਰ ਸਥਾਨਕ ਲੋਕ ਅ, ਜਦੋਂ ਅ, ਉਹਨਾਂ ਤੱਕ ਇਹਨਾਂ ਚੀਕਾਂ ਦੀਆਂ ਆਵਾਜ਼ਾਂ ਪਹੁੰਚਦੀਆਂ ਨੇ, ਤਾਂ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਅ, ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਦੱਸ ਦਈਏ ਕਿ ਅ, ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ ਔਰ ਉਹਨਾਂ ਦੇ ਵੱਲੋਂ ਅ, ਇਸ ਅ, ਜੋ ਅ, ਲੋਕ ਇਸ ਕਾਰ ਦੇ ਵਿੱਚ ਸਵਾਰ ਸੀ, ਤਾਂ ਉਹਨਾਂ ਦੀਆਂ ਲਾਸ਼ਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉੱਥੋਂ ਅ, ਕਾਰ ਦੇ ਮਲਬੇ ਤੱਕ ਉਹ ਪਹੁੰਚ ਚੁੱਕੇ ਨੇ। ਔਰ ਅ, ਬੇਹੱਦ ਹੀ ਦਰਦਨਾਕ ਤਸਵੀਰਾਂ ਔਰ ਦਰਦਨਾਕ ਖਬਰ ਕਹੀ ਜਾ ਸਕਦੀ ਹੈ ਕਿ ਇੱਕੋ ਹੀ ਪਰਿਵਾਰ ਦੇ ਛੇ ਲੋਕ ਜਿਨ੍ਹਾਂ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਚੁੱਕੀ ਹੈ। ਜੇਕਰ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਇਸ ਸਮੇਂ ਕਹਿਰ ਵਾਪਰ ਰਿਹਾ ਹੈ। ਇਸ ਸਮੇਂ ਅ, ਕਿਸ ਤਰੀਕੇ ਦੀਆਂ ਖਬਰਾਂ ਉੱਥੋਂ ਸਾਹਮਣੇ ਆ ਰਹੀਆਂ, ਤਾਂ ਪਹਿਲਾਂ ਹੀ ਮੌਤਾਂ ਉੱਥੇ ਕਾਫੀ ਜ਼ਿਆਦਾ ਹੋ ਰਹੀਆਂ ਨੇ, ਕਿਉਂਕਿ ਕੁਦਰਤ ਇੱਕ ਪਾਸੇ ਕਹਿਰ ਮਚਾ ਰਹੀ ਹੈ ਔਰ ਉੱਥੇ ਦੂਸਰੇ ਪਾਸੇ ਇਸ ਤਰੀਕੇ ਦਾ ਕਹਿਰ ਦੇਖਣ ਨੂੰ ਮਿਲਿਆ ਕਿ ਇੱਕੋ ਹੀ ਕਾਰ ਦੇ ਵਿੱਚ ਸਵਾਰ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸ ਅ, ਪੂਰੇ ਇਹ ਲੀ- ਅ, ਜੋ ਅ, ਘਟਨਾ ਹੈ ਤਾਂ ਇਸ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਦੇ ਵੱਲੋਂ ਵੀ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਕਿਹਾ ਕਿ ਚੰਬਾ ਜ਼ਿਲ੍ਹੇ ਦੇ ਤੀਸਾ ਦੇ ਚਨਵਾਸ ਵਿੱਚ ਕਾਰ ਹਾਦਸੇ ਵਿੱਚ ਛੇ ਲੋਕਾਂ ਦੀ ਮੌਤ ਬੇहद ਦੁਖਦਾਈ ਹੈ। ਮੇਰੀਆਂ ਸੰਵੇਦਨਾਵਾਂ ਦੁਖੀ ਪਰਿਵਾਰ ਦੇ ਨਾਲ ਹਨ ਔਰ ਪ੍ਰਮਾਤਮਾ ਮ੍ਰਿਤਕ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਇਸ ਦੁੱਖ ਨੂੰ ਸਹਿਣ ਦੀ ਤਾਕਤ ਦੇਵੇ। ਤਾਂ ਬੇहद ਦਰਦਨਾਕ ਹਾਦਸਾ ਹਿਮਾਚਲ ਦੇ ਵਿੱਚ ਵਾਪਰਿਆ, ਜਿੱਥੇ ਡੂੰਘੀ ਖੱਡ ਦੇ ਵਿੱਚ ਕਾਰ ਡਿੱਗ ਗਈ, ਜਿਸ ਦੇ ਵਿੱਚ ਜੀਜੇ ਸਾਲੇ ਸਣੇ ਛੇ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਸੀ, ਇੱਕ ਮਹਿਲਾ ਅਹ, ਔਰ ਜੀਜਾ ਸਾਲਾ ਸ਼ਾਮਲ ਸੀ ਔਰ ਇੱਕ ਹੋਰ ਵਿਅਕਤੀ ਇੱਥੇ ਸ਼ਾਮਲ ਸੀ ਜੋ ਕਿ ਲਿਫਟ ਉਸ ਦੇ ਵੱਲੋਂ ਲਈ ਜਾਂਦੀ ਹੈ ਔਰ ਅ, ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਇਹ ਕਾਰ ਸਾਰਿਆਂ ਦਾ ਕਾਲ ਬਣ ਜਾਵੇਗੀ। ਵੱਡਾ ਹਾਦਸਾ ਵਾਪਰਿਆ ਹੈ, ਛੇ ਲੋਕਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅ, ਇੱਕ ਹੀ ਕਾਰ ਦੇ ਵਿੱਚ ਸਵਾਰ ਹੋ ਕੇ ਇਹ ਲੋਕ ਕਿਤੇ ਜਾ ਰਹੇ ਸੀ ਔਰ ਇਸੇ ਦੌਰਾਨ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਵਿੱਚ ਜੀਜੇ ਸਾਲੇ ਸਣੇ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਹਿਮਾਚਲ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਹਿਮਾਚਲ ਦੇ ਵਿੱਚ ਚੁਰਾਹ ਇਲਾਕੇ ਦੇ ਵਿੱਚ ਇਹ ਇੱਕ ਕਾਰ ਡੂੰਘੀ ਖੱਡ ਵਿੱਚ ਡਿੱਗ ਗਈ, ਜਿਸ ਵਿੱਚ ਛੇ ਲੋਕ ਸਵਾਰ ਸੀ ਔਰ ਛੇ ਦੇ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਤੀਸਾ ਦੇ ਚਨਵਾਸ ਇਲਾਕੇ ਦੇ ਵਿੱਚ ਹਾਦਸਾ ਵਾਪਰਿਆ ਔਰ ਕਾਰ ਸੜਕ ਤੋਂ ਉਤਰ ਕੇ ਤਕਰੀਬਨ ਪੰਜ ਸੌ ਮੀਟਰ ਡੂੰਘੀ ਖੱਡ ਦੇ ਵਿੱਚ ਡਿੱਗ ਗਈ, ਜਿਸ ਦੇ ਵਿੱਚ ਅ, ਕਾਰ ਦੇ ਵਿੱਚ ਦੋ ਬੱਚੇ ਜੋ ਸਵਾਰ ਸੀ, ਦੋ ਔਰਤਾਂ ਤੇ ਦੋ ਪੁਰਸ਼ਾਂ ਦੀ ਮੌਤ ਹੋ ਗਈ ਹੈ। ਇਹ ਦੋਵੇਂ ਅ, ਆਪਸ ਵਿੱਚ ਜੀਜਾ ਸਾਲਾ ਸੀ ਔਰ ਅ, ਇਹਨਾਂ ਦੇ ਵਿੱਚੋਂ ਇੱਕ ਦੀ ਪਤਨੀ ਅਤੇ ਬੱਚੇ ਵੀ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਅ, ਚਨਵਾਸ ਦੇ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਸੀ ਰਾਜੇਸ਼, ਜੋ ਕਿ ਆਪਣੀ ਧੀ ਜਿਸ ਦੀ ਉਮਰ ਸਤਾਰਾਂ ਸਾਲ ਸੀ ਔਰ ਪੁੱਤਰ ਜਿਸ ਦੀ ਉਮਰ ਕੀ ਅ, ਪੰਦਰਾਂ ਸਾਲ ਸੀ, ਤਾਂ ਉਹਨਾਂ ਨੂੰ ਬਨੀ ਖੇਤ ਤੋਂ ਲੈ ਕੇ ਘਰ ਵਾਪਸ ਆ ਰਿਹਾ ਸੀ ਔਰ ਇਸੇ ਦੌਰਾਨ ਅ, ਕਾਰ ਦੇ ਵਿੱਚ ਉਸ ਦੀ ਪਤਨੀ ਅਤੇ ਉਸ ਦਾ ਸਾਲਾ ਵੀ ਸਵਾਰ ਸੀ ਔਰ ਇਸ ਤੋਂ ਇਲਾਵਾ ਪਿੰਡ ਦਾ ਇੱਕ ਹੋਰ ਵਿਅਕਤੀ ਅ, ਜਿਸ ਦੇ ਵੱਲੋਂ ਲਿਫਟ ਲਈ ਗਈ ਸੀ, ਤਾਂ ਉਹ ਵੀ ਕਾਰ ਦੇ ਵਿੱਚ ਸਵਾਰ ਸੀ, ਪਰ ਨਹੀਂ ਪਤਾ ਸੀ ਕਿ ਇਹ ਕਾਰ ਇਹਨਾਂ ਛੇਆਂ ਲੋਕਾਂ ਦਾ ਕਾਲ ਬਣ ਜਾਵੇਗੀ ਔਰ ਇਸ ਤਰੀਕੇ ਦੇ ਨਾਲ ਦਰਦਨਾਕ ਮੌਤ ਇਹਨਾਂ ਨੂੰ ਆਵੇਗੀ। ਤਾਂ ਪੰਜ ਸੌ ਮੀਟਰ ਡੂੰਘੀ ਖੱਡ ਦੇ ਵਿੱਚ ਇਹ ਕਾਰ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਬੱਚਿਆਂ ਸਣੇ ਛੇ ਦੇ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਚੀਕ ਚਿਹਾੜਾ ਅਹ, ਮੱਚਦਾ ਹੈ ਜਦੋਂ ਕਾਰ ਡੂੰਘੀ ਖੱਡ ਦੇ ਵਿੱਚ ਡਿੱਗਦੀ ਹੈ ਔਰ ਸਥਾਨਕ ਲੋਕ ਅ, ਜਦੋਂ ਅ, ਉਹਨਾਂ ਤੱਕ ਇਹਨਾਂ ਚੀਕਾਂ ਦੀਆਂ ਆਵਾਜ਼ਾਂ ਪਹੁੰਚਦੀਆਂ ਨੇ ਤਾਂ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਅ, ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਦੱਸ ਦਈਏ ਕਿ ਅ, ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ ਔਰ ਉਹਨਾਂ ਦੇ ਵੱਲੋਂ ਅ, ਇਸ ਅ, ਜੋ ਅ, ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਦੀਆਂ ਲਾਸ਼ਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉੱਥੋਂ ਅ, ਕਾਰ ਦੇ ਮਲਬੇ ਤੱਕ ਉਹ ਪਹੁੰਚ ਚੁੱਕੇ ਨੇ। ਔਰ ਅ, ਬੇਹੱਦ ਹੀ ਦਰਦਨਾਕ ਤਸਵੀਰਾਂ ਔਰ ਦਰਦਨਾਕ ਖਬਰ ਕਹੀ ਜਾ ਸਕਦੀ ਹੈ ਕਿ ਇੱਕੋ ਹੀ ਪਰਿਵਾਰ ਦੇ ਛੇ ਲੋਕ ਜਿਨ੍ਹਾਂ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਚੁੱਕੀ ਹੈ। ਜੇਕਰ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਇਸ ਸਮੇਂ ਕਹਿਰ ਵਾਪਰ ਰਿਹਾ ਹੈ। ਇਸ ਸਮੇਂ ਅ, ਕਿਸ ਤਰੀਕੇ ਦੀਆਂ ਖਬਰਾਂ ਉੱਥੋਂ ਸਾਹਮਣੇ ਆ ਰਹੀਆਂ, ਤਾਂ ਪਹਿਲਾਂ ਹੀ ਮੌਤਾਂ ਉੱਥੇ ਕਾਫੀ ਜ਼ਿਆਦਾ ਹੋ ਰਹੀਆਂ ਨੇ, ਕਿਉਂਕਿ ਕੁਦਰਤ ਇੱਕ ਪਾਸੇ ਕਹਿਰ ਮਚਾ ਰਹੀ ਹੈ ਔਰ ਉੱਥੇ ਦੂਸਰੇ ਪਾਸੇ ਇਸ ਤਰੀਕੇ ਦਾ ਕਹਿਰ ਦੇਖਣ ਨੂੰ ਮਿਲਿਆ ਕਿ ਇੱਕੋ ਹੀ ਕਾਰ ਦੇ ਵਿੱਚ ਸਵਾਰ ਛੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸ ਅ, ਪੂਰੇ ਇਹ ਲੀ- ਅ, ਜੋ ਅ, ਘਟਨਾ ਹੈ ਤਾਂ ਇਸ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਦੇ ਵੱਲੋਂ ਵੀ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਕਿਹਾ ਕਿ ਚੰਬਾ ਜ਼ਿਲ੍ਹੇ ਦੇ ਤੀਸਾ ਦੇ ਚਨਵਾਸ ਵਿੱਚ ਕਾਰ ਹਾਦਸੇ ਵਿੱਚ ਛੇ ਲੋਕਾਂ ਦੀ ਮੌਤ ਬੇਹੱਦ ਦੁਖਦਾਈ ਹੈ। ਮੇਰੀਆਂ ਸੰਵੇਦਨਾਵਾਂ ਦੁਖੀ ਪਰਿਵਾਰ ਦੇ ਨਾਲ ਹਨ ਔਰ ਪ੍ਰਮਾਤਮਾ ਮ੍ਰਿਤਕ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਇਸ ਦੁੱਖ ਨੂੰ ਸਹਿਣ ਦੀ ਤਾਕਤ ਦੇਵੇ। ਤਾਂ ਬੇਹੱਦ ਦਰਦਨਾਕ ਹਾਦਸਾ ਹਿਮਾਚਲ ਦੇ ਵਿੱਚ ਵਾਪਰਿਆ, ਜਿੱਥੇ ਡੂੰਘੀ ਖੱਡ ਦੇ ਵਿੱਚ ਕਾਰ ਡਿੱਗ ਗਈ, ਜਿਸ ਦੇ ਵਿੱਚ ਜੀਜੇ ਸਾਲੇ ਸਣੇ ਛੇ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਸੀ, ਇੱਕ ਮਹਿਲਾ ਅਹ, ਔਰ ਜੀਜਾ ਸਾਲਾ ਸ਼ਾਮਲ ਸੀ ਔਰ ਇੱਕ ਹੋਰ ਵਿਅਕਤੀ ਇੱਥੇ ਸ਼ਾਮਲ ਸੀ ਜੋ ਕਿ ਲਿਫਟ ਉਸ ਦੇ ਵੱਲੋਂ ਲਈ ਜਾਂਦੀ ਹੈ ਔਰ ਅ, ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਇਹ ਕਾਰ ਸਾਰਿਆਂ ਦਾ ਕਾਲ ਬਣ ਜਾਵੇਗੀ।